ਧੂਰੀ ਦੇ ਰਹਿਣ ਵਾਲੇ ਭਾਵਿਤ ਜੈਨ, ਜਿਸ ਵੱਲੋਂ UPSC ਦੀ ਪ੍ਰੀਖਿਆ ਪਾਸ ਕਰਕੇ ਧੂਰੀ ਦਾ ਨਾਮ ਜ਼ਿਲ੍ਹੇ ਭਰ, ਪੰਜਾਬ ਭਰ ਵਿੱਚ ਰੋਸ਼ਨ ਕੀਤਾ ਗਿਆ ਹੈ, ਨੂੰ ਵਧਾਈ ਦੇਣ ਅਤੇ ਸਨਮਾਨਿਤ ਕਰਨ ਦੇ ਲਈ ਭਾਜਪਾ ਆਗੂ ਰਣਦੀਪ ਦਿਉਲ ਵਿਸ਼ੇਸ਼ ਤੌਰ ਤੇ ਧੂਰੀ ਪਹੁੰਚੇ। ਜਿੱਥੇ ਰਣਦੀਪ ਦਿਉਲ ਨੇ ਭਾਵਿਤ ਜੈਨ ਨੂੰ ਸਨਮਾਨਿਤ ਕੀਤਾ, ਉੱਥੇ ਹੀ ਪਰਿਵਾਰ ਨੂੰ ਮੁਬਾਰਕਾਂ ਦਿੰਦੇ ਹੋਏ ਪੰਜਾਬ ਦੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ ਇਸ ਤਰ੍ਹਾਂ ਦੀ ਪ੍ਰੀਖਿਆ ਵਿੱਚ ਅਟੈਂਪਟ ਕਰਨ ਅਤੇ ਇਸ ਤਰ੍ਹਾਂ ਦੀ ਪ੍ਰੀਖਿਆ ਪਾਸ ਕਰਕੇ ਦੇਸ਼ ਦੀ ਸੇਵਾ ਕਰਨ। ਉਹਨਾਂ ਕਿਹਾ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਵੱਧ ਤੋਂ ਵੱਧ ਇਸ ਪ੍ਰੀਖਿਆ ਨੂੰ ਪਾਸ ਕਰੇ ਅਤੇ ਪੰਜਾਬ ਅਤੇ ਦੇਸ਼ ਦੀ ਸੇਵਾ ਵਿੱਚ ਅਹਿਮ ਯੋਗਦਾਨ ਪਾਵੇ।
ਦੇਖੋ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਕੋਈ ਇਲਾਕੇ ਦੇ ਵਿੱਚੋਂ ਐਡੇ ਵੱਡੀ ਉਪਾਧੀ ਤੇ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਹੈ। ਦੇਖੋ, IAS, IPS ਚੁਣਿਆ ਜਾਣਾ, IRS ਚੁਣਿਆ ਜਾਣਾ, IFS ਚੁਣਿਆ ਜਾਣਾ, ਜਿਹਨੇ UPSC crack ਕਰ ਲਈ, ਤਾਂ ਬਹੁਤ ਵੱਡੀ ਗੱਲ ਹੈ ਤੇ ਬੱਚੇ ਨੇ ਬਹੁਤ ਜ਼ਿਆਦਾ ਸਟਰਗਲ ਕਰਕੇ ਇੱਥੋਂ ਤੱਕ ਪਹੁੰਚਿਆ ਤੇ ਸਾਰੇ ਪਰਿਵਾਰ ਨੂੰ ਵੀ ਜਿੱਥੇ ਬਹੁਤ ਜ਼ਿਆਦਾ ਖੁਸ਼ੀ ਹੈ, ਉੱਥੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਮੂਹ ਲੀਡਰਸ਼ਿਪ ਅੱਜ ਇੱਥੇ ਧੂਰੀ ਦੀ ਪਹੁੰਚੀ ਹੈ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਤੇ ਮੈਂ ਇੰਨਾ ਕੁ ਜ਼ਰੂਰ ਕਹਿਣਾ ਚਾਹੂੰਗਾ ਸਾਰਿਆਂ ਨੂੰ ਹੀ ਕਿ ਜਿੰਨੇ ਵੀ ਸਾਡੇ ਬੱਚੇ ਇੰਟੈਲੀਜੈਂਟ ਨੇ, ਉਹ ਕਿਤੇ ਨਾ ਕਿਤੇ ਬਾਹਰ ਦੀ ਦੌੜ ਲਾਉਂਦੇ ਆ, ਤਾਂ ਇਹ ਵੀ ਰਸਤੇ ਨੇ ਜਿਹੜੀ ਭਾਰਤ ਦੇ ਵਿੱਚ ਤੁਸੀਂ ਮਿਹਨਤ ਕਰਦੇ ਹੋ ਅਗਰ, ਤਾਂ ਬਹੁਤ ਵਧੀਆ ਰਸਤੇ ਤੁਹਾਨੂੰ ਇੱਥੇ ਵੀ ਮਿਲ ਸਕਦੇ ਆ, ਬਹੁਤ ਵਧੀਆ ਉਪਾਧੀਆਂ ਤੁਹਾਨੂੰ ਮਿਲ ਸਕਦੀਆਂ ਨੇ, ਜਿਹਦੇ ਨਾਲ ਤੁਸੀਂ ਆਪਣੇ ਦੇਸ਼ ਵਾਸਤੇ, ਆਪਣੀ ਸਟੇਟ ਵਾਸਤੇ, ਆਪਣੇ ਸ਼ਹਿਰ ਵਾਸਤੇ ਕੁਛ ਨਾ ਕੁਛ ਵਧੀਆ ਕਰ ਸਕਦੇ ਹੋ। ਤਾਂ ਇਹ ਰਸਤਾ ਚੁਣਨ ਦੀ ਲੋੜ ਹੈ। ਅੱਜ ਪੰਜਾਬੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਟੈਲੈਂਟ ਹੈ। ਦੇਖੋ, ਜਿਵੇਂ ਇਸ ਬੱਚੇ ਦੇ ਵਿੱਚ ਟੈਲੈਂਟ ਹੈ, ਉਸੇ ਤਰੀਕੇ ਨਾਲ ਹੋਰ ਪੰਜਾਬੀ ਲੋਕਾਂ ਦੇ ਵਿੱਚ ਜਿਹੜੇ ਕਿਤੇ ਟੈਲੈਂਟ ਬਾਹਰ ਨੂੰ ਤੁਰ ਰਿਹਾ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ। ਉਹਨਾਂ ਨੂੰ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਚਾਹੇ PPSC ਦੇ ਵਿੱਚ ਜਾਈਏ, ਚਾਹੇ UPSC ਦੇ ਵਿੱਚ ਜਾਈਏ, ਤਾਂ ਇਹੋ ਜਿਹੇ ਰਾਹਾਂ ਦੇ ਉੱਤੇ ਤੁਰੀਏ, ਆਫੀਸਰ ਬਣੀਏ, ਆਪਣੀ ਸਟੇਟ ਦਾ ਨਾਮ ਰੌਸ਼ਨ ਕਰੀਏ ਪੂਰੇ ਭਾਰਤ ਦੇ ਵਿੱਚ। ਤੇ ਜਿਹੜੀ ਚੀਜ਼ ਦੀ ਲੋੜ ਹੈ, ਕਿਉਂਕਿ ਇਹਨਾਂ ਨੇ ਸਭ ਕੁਝ ਡਿਸਾਈਡ ਕਰਨਾ ਹੁੰਦਾ, ਸਭ ਕੁਝ ਇੰਪਲੀਮੈਂਟ ਕਰਨਾ ਹੁੰਦਾ ਹੈ, ਉੱਥੇ ਆਪਾਂ ਨੂੰ ਅਸਲ ਰੀਅਲ ਟੈਲੈਂਟ ਦੀ ਸਾਡੇ ਦੇਸ਼ ਨੂੰ ਲੋੜ ਹੈ। ਤਾਂ ਇਹੋ ਜਿਹੇ ਬੱਚੇ ਅੱਗੇ ਆਉਣਗੇ ਤਾਂ ਸਾਡਾ ਦੇਸ਼ ਵੀ ਅੱਗੇ ਜਾਊਗਾ। ਬਹੁਤ ਬਹੁਤ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਵਧਾਈ ਜੈਨ ਸਾਹਿਬ।
Thank you sir. ਇਹ ਪੇਪਰ ਹਰ ਸਾਲ 10 ਲੱਖ ਬੱਚਾ ਦਿੰਦਾ ਹੈ ਤੇ ਉਹਦੇ ਵਿੱਚੋਂ 900 ਤੋਂ 1000 ਬੱਚਾ ਹੀ ਇਹਨੂੰ ਕਲੀਅਰ ਕਰ ਪਾਉਂਦਾ ਹੈ। ਤੇ ਸਰ, ਮਤਲਬ ਇਹ ਆਬਵੀਅਸ ਹੈ ਕਿ ਮਿਹਨਤ ਬਹੁਤ ਜ਼ਿਆਦਾ ਚਾਹੀਦੀ ਹੈ, ਲਗਨ ਬਹੁਤ ਜ਼ਿਆਦਾ ਚਾਹੀਦੀ ਹੈ। ਹਾਲਾਂਕਿ ਕਈ ਵਾਰ ਫੇਲੀਅਰਸ ਵੀ ਫੇਸ ਕਰਨੇ ਪੈਂਦੇ ਨੇ, ਜਿਵੇਂ ਮੈਂ ਦੱਸਿਆ, ਮੇਰਾ ਸੈਕਿੰਡ ਦੋ ਅਟੈਂਪਟ ਮੈਂ ਪ੍ਰੀਲਿਮਸ ਨਹੀਂ ਕਲੀਅਰ ਕਰ ਪਾਇਆ। ਪਰ ਉਹ ਫੇਲੀਅਰਸ ਨੂੰ ਡੀਲ ਕਰਨਾ, ਉਹ ਤੋਂ ਸਿੱਖਣਾ, ਉਹ ਤੋਂ ਲਰਨ ਕਰਨਾ ਤੇ ਉਸ ਤੋਂ ਹੀ ਸਿੱਖ ਕੇ ਅੱਗੇ ਵਧਣਾ, ਇਹੀ ਆਪਣੀ ਯੂਥ ਨੂੰ ਦੇਖਣਾ ਚਾਹੀਦਾ। ਇਹੀ ਮੈਂ ਮਿਹਨਤ ਕਰਦੇ ਹੋਏ ਸਿੱਖਿਆ। ਜਿਵੇਂ ਸਰ ਨੇ ਵੀ ਕਿਹਾ ਵੀ ਆਪਣਾ ਯੂਥ ਅੱਗੇ ਭੱਜ ਰਿਹਾ, ਤਾਂ ਉਹ ਕਿਉਂ ਭੱਜ ਰਿਹਾ? ਕਿਉਂਕਿ ਉਹ ਫੇਲੀਅਰ ਤੋਂ ਕਦੇ ਕਦੇ ਨਿਰਾਸ਼ ਹੋ ਕੇ ਉਹਨੂੰ ਕੋਈ ਰਾਹ ਨਹੀਂ ਦਿਖਦਾ, ਤਾਂ ਉਹ ਬਾਹਰ ਜਾਣ ਦੀ ਸੋਚਦਾ। ਬਟ ਉਹਦੇ ਇਲਾਵਾ ਆਪਾਂ ਨੂੰ ਉਹੀ ਫੇਲੀਅਰ ਤੋਂ ਸਿੱਖ ਕੇ ਆਪਾਂ ਨੂੰ ਆਪਣੀ ਰਾਹ ਕੰਟੀਨਿਊ ਕਰਨੀ ਚਾਹੀਦੀ ਹੈ ਤੇ ਕਦੇ ਨਾ ਕਦੇ ਆਪਾਂ ਨੂੰ ਸਕਸੈਸ ਜ਼ਰੂਰ ਮਿਲੇਗੀ। Thank you.
Sir, ਕਿੰਨਵਾਂ ਅਟੈਂਪਟ ਸੀਗਾ ਜਿਹੜਾ ਤੁਹਾਡਾ ਇਹ ਪਾਸ ਆਊਟ ਕੀਤਾ?
ਸਰ, ਇਹ ਮੇਰਾ ਫਿਫਥ ਅਟੈਂਪਟ ਸੀ ਤੇ ਮੇਰਾ ਥਰਡ ਇੰਟਰਵਿਊ ਸੀਗਾ।
ਦੇਖੋ ਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਧੂਰੀ ਦੇ ਬੱਚੇ ਨੇ UPSC ਦਾ ਐਗਜ਼ਾਮ ਕਲੀਅਰ ਕੀਤਾ ਹੈ ਔਰ ਪੂਰੇ ਇਲਾਕੇ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਅਸੀਂ ਵੀ ਪਰਮਾਤਮਾ ਤੋਂ ਇਹੀ ਅਰਦਾਸ ਕਰਦੇ ਹਾਂ ਕਿ ਆਪਣੀਆਂ ਡਿਊਟੀਆਂ ਜੋ ਵੀ ਇਹਨਾਂ ਨੂੰ ਮਿਲਣਗੀਆਂ ਸਰਕਾਰ ਵੱਲੋਂ, ਤਨਦੇਹੀ ਨਾਲ ਨਿਭਾਉਣ ਅਤੇ ਜਨਤਾ ਦੀ ਵੱਧ ਚੜ੍ਹ ਕੇ ਸੇਵਾ ਕਰਨ।
ਸਭ ਤੋਂ ਪਹਿਲਾਂ ਤਾਂ ਮੈਂ ਭਾਵਿਤ ਜੈਨ ਨੂੰ ਵਧਾਈ ਦਿੰਦਾ ਹਾਂ, ਨਾਲ ਹੀ ਇਹਨਾਂ ਦੇ ਪਰਿਵਾਰ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਜਿੱਥੇ ਇਹਨਾਂ ਨੇ ਸਾਡੇ ਇਲਾਕੇ ਦੀ ਸ਼ਾਨ ਧੂਰੀ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਹੀ ਜ਼ਿਲ੍ਹਾ ਸੰਗਰੂਰ ਦੇ ਵਿੱਚੋਂ ਇਹ ਇਕੱਲਾ ਬੱਚਾ ਹੈ ਜਿਹਨੇ UPSC ਦਾ ਐਗਜ਼ਾਮ ਕਰੈਕ ਕੀਤਾ ਹੈ। ਤੇ ਮੈਂ ਤਾਂ ਇਹੀ ਕਹਾਂਗਾ ਕਿ ਇਹਨਾਂ ਤੋਂ ਸਿੱਖਿਆ ਲੈਂਦੇ ਹੋਏ ਹੋਰ ਬੱਚੇ ਵੀ ਹੈ ਜਿਹੜੇ ਜਾਂ ਯੂਥ ਜਿਹੜਾ ਹੈਗਾ ਆਪਣਾ ਪੰਜਾਬ ਦਾ, ਉਹ ਮੋਟੀਵੇਟ ਹੋਣ ਤੇ ਜਿਹੜੇ ਵੀ ਆਹ ਸਿਵਲ ਸਰਵਿਸ ਦੇ ਐਗਜ਼ਾਮ ਨੇ ਜਾਂ ਕੋਈ ਹੋਰ ਵੀ ਮਤਲਬ ਕਿ ਅਦਾਰੇ ਨੇ, ਉਹਦੇ ਵਿੱਚ ਵੱਧ ਤੋਂ ਵੱਧ ਭਾਗ ਲੈ ਕੇ ਪੰਜਾਬ ਦਾ, ਦੇਸ਼ ਦਾ ਤੇ ਆਪਣੇ ਇਲਾਕੇ ਦਾ ਵੱਧ ਤੋਂ ਵੱਧ ਨਾਮ ਰੋਸ਼ਨ ਕਰਨ।